ਖਨੋਰੀ ਬਾਰਡਰ ਦੇ ਉੱਪਰ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਾ ਚੱਲ ਚੱਲ ਰਿਹਾ ਹੈ। ਉਸੇ ਧਰਨੇ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਪਿੰਡ ਠੂਠਿਆਂ ਵਾਲੀ ਦਾ ਇੱਕ ਗੈਰ ਕਿਸਾਨ ਵੱਲੋਂ ਵੀ ਲਗਾਤਾਰ ਉੱਥੇ ਆਪਣੀ ਫਰਜ਼ ਸਮਝਦੇ ਹੋਏ ਉੱਥੇ ਸੇਵਾ ਕੀਤੀ ਜਾ ਰਹੀ ਹੈ। ਉਸ ਦੇ ਦੌਰਾਨ ਉਹ ਕ ਗਰੀਬੀ ਰੇਖਾ ਤੋਂ ਥੱਲੇ ਹੋਣ ਕਾਰਨ ਆਪਣੀ ਜੀਵਨ ਲੀਲਾ ਖਤਮ ਕਰ ਦਿੱਤੀ। ਉਸ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਜੋ ਹੱਕ ਨੇ ਉਹ ਦਿੱਤੇ ਜਾਣ। ਇਸ ਨੂੰ ਲੈ ਕੇ ਉਹ ਬੜਾ ਸਿੰਸੀਅਰ ਸੀ, ਗੰਭੀਰ ਸੀ ਤੇ ਇਸ ਦੇ ਉੱਪਰ ਅੱਜ ਮਾਨਸਾ ਦੇ ਵਿੱਚ ਕੈਂਚੀਆਂ ਉੱਪਰ ਚੌਂਕ ਬੰਦ ਕਰ ਦਿੱਤਾ ਗਿਆ ਹੈ ਕਿਸਾਨ ਯੂਨੀਅਨ ਵੱਲੋਂ। ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਘਟਨਾਕ੍ਰਮ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਦਾ ਕੀ ਕਹਿਣਾ ਹੈ।
ਦੇਖੋ, ਮੇਰਾ ਖਿਆਲ ਹੈ ਇਹ ਤਾਂ ਮਾਮਲੇ ਦਾ ਤਾਂ ਕੋਈ ਭੁਲੇਖਾ ਨਹੀਂ ਰਹਿ ਗਿਆ ਗਾ। ਪਿਛਲੇ ਤਿੰਨ ਦਿਨਾਂ ਤੋਂ ਸਾਡਾ ਇੱਕ ਨੌਜਵਾਨ ਵੀਰ
ਪੱਚੀ ਤਰੀਕ ਤੋਂ
ਪੱਚੀ ਤਰੀਕ ਤੋਂ ਹੋਇਆ ਘਟਨਾ ਵਾਪਰੀ ਹੈ, ਹਾਂ ਪੱਚੀ ਤਰੀਕ ਤੋਂ, ਗੁਰਮੀਤ ਸਿੰਘ ਠੂਠਿਆਂ ਵਾਲੀ ਪਿੰਡ ਤੋਂ ਲਗਾਤਾਰ ਜਿਹੜਾ ਮੋਰਚੇ ਦੇ ਵਿੱਚ ਪ੍ਰੈਜ਼ੈਂਟ ਰਿਹਾ ਹੈ, ਇੱਕ ਦਿਨ ਦੀ ਵੀ ਉਸ ਬੰਦੇ ਦੀ ਗੈਰ ਹਾਜ਼ਰੀ ਨਹੀਂ। ਔਰ ਮੋਰਚੇ ਦੇ ਨੂੰ ਬੜੀਆਂ ਸੇਵਾਵਾਂ ਨੇ ਉਸ ਬੰਦੇ ਦੀਆਂ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਤੇ ਜਾ ਕੇ ਮੋਰਚੇ 'ਚ ਵੀ ਉਹਨੇ ਇਹੀ ਕੰਮ ਸੰਭਾਲਿਆ ਹੋਇਆ ਸੀ। ਔਰ ਉਹ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਉਹਦੀ ਗੱਲਬਾਤ ਨਿਕਲਦੀ ਸੀ, ਕਿਉਂਕਿ ਮੇਰੇ ਮੈਂ ਦੋ ਦਿਨ ਹੀ ਪਹਿਲਾਂ ਗਿਆ ਉੱਥੋਂ, ਤਾਂ ਮੈਨੂੰ ਮਿਲਿਆ ਤੇ ਮੇਰੇ ਨਾਲ ਉਹਨੇ ਗੱਲ ਜੋ ਕੀਤੀ, ਉਹ ਗੱਲ ਕੀਤੀ ਕਿ ਬਈ ਕਿਵੇਂ ਲੱਗਦਾ ਸਰਕਾਰ ਆਪਣੀਆਂ ਗੱਲਾਂ ਤੇ ਧਿਆਨ ਦੇਊਗੀ, ਆਪਣੀਆਂ ਗੱਲਾਂ ਮੰਨੂ, ਇਹ ਉਸ ਬੰਦੇ ਦੀ ਸਮਝ ਹੈ। ਤੇ ਵਾਪਸੀ ਆਉਣ ਵੇਲੇ ਨੂੰ ਉਹਦਾ ਇਹ ਗੱਲ ਆ ਜਾਂਦੀ ਹੈ ਕਿ ਉਹ ਸੁਸਾਈਡ ਕਰ ਗਿਆ। ਔਰ ਉਹਨਾਂ ਦੋ ਦਿਨਾਂ ਦੇ ਵਿੱਚ ਜਿਹੜਾ ਮੈਂ ਗਿਆ, ਉਹਨਾਂ ਦਿਨਾਂ ਦੇ ਵਿੱਚ ਕੰਗਣਾ ਰਣੌਤ ਵੱਲੋਂ, ਔਰ ਇਕੱਲੀ ਕੰਗਣਾ ਰਣੌਤ ਵੱਲੋਂ ਨਹੀਂ, ਇੱਕ ਹੋਰ ਵੀ ਬੀਜੇਪੀ ਦੇ ਐਮਪੀ ਵੱਲੋਂ ਇਹੀ ਜਿਹੀ ਬਿਆਨਬਾਜ਼ੀ ਬਾਜੀ ਮਤਲਬ ਕੀਤੀ ਗਈ ਹੈ ਕਿ ਇਹ ਤਿੰਨ ਕਾਨੂੰਨ ਦੁਬਾਰਾ ਲਾਗੂ ਹੋਣੇ ਚਾਹੀਦੇ ਨੇ। ਅਤੇ ਉਸ ਤੋਂ ਬਾਅਦ ਖੱਟਰ ਦਾ ਬਿਆਨ ਆ ਜਾਂਦਾ ਹੈ, ਉਸ ਤੋਂ ਵੀ ਮੰਦਭਾਗਾ ਬਿਆਨ ਆ ਜਾਂਦਾ ਜਿਹੜਾ ਕਿਸਾਨਾਂ ਨੂੰ ਟਾਰਗੇਟ ਕੀਤਾ, ਇਹ ਕਿਸਾਨ ਨਹੀਂ, ਇਹ ਹੁੱਲੜਬਾਜ਼ ਨੇ, ਇਹ ਹੁੜਦੰਗ ਮਚਾਉਣ ਵਾਲੇ ਲੋਕ ਨੇ। ਤੋ ਇਹੋ ਜਿਹੀ ਗੱਲ ਤੋਂ ਜੋ ਸਾਡੀ ਸਮਝ ਹੈ ਕਿ ਐਡਾ ਸੈਂਸਿਟਿਵ ਬੰਦਾ ਇਹਦੀ ਟੈਨਸ਼ਨ ਲੈਂਦਾ ਹੋਇਆ ਪਿਛਲੇ ਦਿਨਾਂ ਦੇ ਵਿੱਚ ਪੱਚੀ ਤਰੀਕ ਨੂੰ ਸੁਬਾਹ ਸੁਸਾਈਡ ਕਰ ਗਿਆ ਸੀ। ਉਹਦੀ ਡੈੱਡ ਬੋਡੀ ਹਜੇ ਹਸਪੀਟਲ ਦੇ ਵਿੱਚ ਹੈ, ਉਹਦਾ ਪੋਸਟਮਾਰਟਮ ਨਹੀਂ ਹੋਇਆ। ਸਾਡੀ ਮੰਗ ਹੈ ਕਿ ਪਰਿਵਾਰ ਦੀ ਅਸਲ ਮੰਗ ਨਾਲ ਸਾਡੀ ਮੰਗ ਹੁੰਦੀ ਹੈ, ਸਾਡੀ ਕੋਈ ਪਰਸਨਲ ਮੰਗ ਨਹੀਂ ਹੁੰਦੀ ਕਿ ਉਹ ਇੱਕ ਮੋਰਚੇ ਦਾ ਸ਼ਹੀਦ ਹੈ। ਮੋਰਚੇ ਦੇ ਸ਼ਹੀਦ ਨੂੰ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਸਹੂਲਤਾਂ ਦਿੱਤੀ ਦਿੰਦੀ ਹੈ, ਉਹਦੇ ਪਰਿਵਾਰ ਨੂੰ ਦੇਣੀਆਂ ਬਣਦੀਆਂ ਨੇ, ਪਹਿਲੀ ਤਾਂ ਗੱਲ। ਦੂਸਰੀ ਗੱਲ ਇਹਦੇ ਵਿੱਚ ਇੱਕ ਉਹਦਾ ਉਹਦੀ ਵਾਈਫ ਆ ਜਿਹੜੀ ਜ਼ਮੀਨ ਤੋਂ ਬਿਲਕੁਲ ਲੈਂਡਲੈਸ ਨੇ, ਉਹਦਾ ਬੱਚੀ ਹੈ ਜਿਹੜੀ ਅਨਮੈਰਿਡ ਹੈ, ਤਾਂ ਉਹਦੇ ਲਈ ਇੱਕ ਵੱਖਰੇ ਤੌਰ ਦੇ ਉੱਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਘੱਟੋ ਘੱਟ ਵੀਹ ਲੱਖ ਰੁਪਏ ਦੀ ਆਰਥਿਕ ਸਹਾਇਤਾ ਉਹਦੇ ਪਰਿਵਾਰ ਨੂੰ ਹੋਣੀ ਚਾਹੀਦੀ ਹੈ। ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਉਹਦੀ ਵਾਈਫ ਨੂੰ ਜਿਹੜੀ ਹੈ ਉਹ ਵਿਡੋ ਦੀ ਪੈਨਸ਼ਨ ਲੱਗੇ ਤਾਂ ਕਿ ਉਹ ਆਪਦਾ ਸਮਾਂ ਜਿਹੜਾ ਗੁਜ਼ਾਰ ਸਕੇ। ਸੋ ਇਸ ਗੱਲ ਦੇ ਉੱਤੇ ਅਸੀਂ ਮਤਲਬ ਸਰਕਾਰ ਹਜੇ ਤੋਂ ਕਾਨਾ ਕਾਨੀ ਕਰਦੀ ਹੈ ਤੇ ਆ ਨਹੀਂ ਰਹੀ, ਜਿਹਦੇ ਕਰਕੇ ਸਾਨੂੰ ਇੱਥੇ ਮਤਲਬ ਲਗਾਤਾਰ ਇਹ ਚੌਂਕ ਜਾਮ ਕਰਕੇ ਮਤਲਬ ਸਾਡੀ ਜਥੇਬੰਦੀ ਵੱਲੋਂ ਬੈਠਣਾ ਪੈ ਰਿਹਾ। ਕਾਕਾ ਸਿੰਘ ਜੀ ਲਗਾਤਾਰ ਇੱਥੇ ਬੈਠੇ ਹੁੰਦੇ ਨੇ, ਮੈਂ ਵੀ ਇੱਥੇ ਹਾਜ਼ਰੀ ਭਰਨ ਵਾਸਤੇ ਹਾਂ।
ਕੋਈ ਕੇਂਦਰ ਸਰਕਾਰ ਵੱਲੋਂ ਇਸ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਕੋਈ ਸਹਿਮਤੀ ਹੋਈ ਜਾਂ ਕੋਈ ਮੰਗ ਮੰਨਣ ਦੀ ਕੋਸ਼ਿਸ਼ ਕੀਤੀ ਗਈ?
ਦੇਖੋ, ਕੇਂਦਰ ਸਰਕਾਰ ਤਾਂ ਇਹਨਾਂ ਗੱਲਾਂ ਦੇ ਉੱਤੇ ਤਾਂ ਸਹਿਮਤੀ ਦੇਵੇ ਜੇ ਕੇਂਦਰ ਕਿਸਾਨਾਂ ਨੂੰ ਸ਼ਹੀਦ ਹੁੰਦੇ ਕਿਸਾਨਾਂ ਨੂੰ ਸ਼ਹੀਦ ਮੰਨਦੀ ਹੋਵੇ। ਤਾਂ ਜਿੰਨੀ ਕੁ ਅੱਗੇ ਵੀ ਕਿਸਾਨਾਂ ਨੂੰ ਕੰਪਨਸੇਸ਼ਨ ਮਿਲੀ, ਮਦਦ ਮਿਲੀ ਆ, ਉਹ ਸਟੇਟਾਂ ਦੀਆਂ ਗਵਰਨਮੈਂਟਾਂ ਵੱਲੋਂ ਮਿਲੀ ਹੈ ਤੇ ਇਹਦੇ ਤੇ ਹੁਣ ਵੀ ਸਾਡੀ ਮਤਲਬ ਸਟੇਟ ਗਵਰਨਮੈਂਟ ਨਾਲ। ਜਿਹੜੀ ਕੇਂਦਰ ਦੀ ਗੱਲ ਤੁਸੀਂ ਕੀਤੀ ਹੈ, ਕੇਂਦਰ ਦਾ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਅਸਲ ਇਹਦੇ ਇਹਦੀ ਸ਼ਹਾਦਤ ਦਾ ਜੇ ਘਟਨਾ ਵਾਪਰੀ ਹੈ, ਮੋਰਚਾ ਲੱਗਾ ਤੇ ਤਾਂ ਵਾਪਰੀ ਹੈ। ਔਰ ਅਠਾਰਾਂ ਫਰਵਰੀ ਤੋਂ ਬਾਅਦ ਸਰਕਾਰ ਬਿਲਕੁਲ ਕੰਨਾਂ ਤੇ ਹੱਥ ਧਰ ਕੇ ਬੈਠੀ ਹੈ। ਇੱਕ ਵਾਰੀ ਤਾਂ ਚਲੋ ਇਹ ਆ ਗਈ ਗੱਲ ਕਿ ਸੋਲਾਂ ਮਾਰਚ ਨੂੰ ਅਨਾਉਂਸ ਹੋ ਗਿਆ ਕਿ ਚੋਣਾਂ ਹੋਣਗੀਆਂ, ਚੋਣ ਜਾਬਤਾ ਲਾਗੂ ਹੋ ਗਿਆ, ਤਾਂ ਫਿਰ ਦੁਬਾਰਾ ਛੇ ਸੱਤ ਜੂਨ ਤੋਂ ਜਾ ਕੇ ਚੋਣਾਂ ਦਾ ਵੀ ਕੰਮ ਨਿਪਟ ਗਿਆ, ਸਰਕਾਰ ਦੁਬਾਰਾ ਬਣ ਗਈ। ਦੁਬਾਰਾ ਸਰਕਾਰ ਬਣਨ ਦੇ ਬਾਵਜੂਦ ਵੀ ਅੱਜ ਅਸੀਂ ਨੌਵੇਂ ਮਹੀਨੇ ਦੇ ਐਂਡ ਤੇ ਬੈਠੇ ਹਾਂ, ਲੇਕਿਨ ਸਰਕਾਰ ਵੱਲੋਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਕੋਈ ਗੱਲ ਨਹੀਂ ਕੀਤੀ ਜਾ ਰਹੀ। ਤਾਂ ਮੈਂ ਸਮਝਦਾ ਇਹ ਜੇਕਰ ਸਰਕਾਰ ਦੀ ਏਡੀ ਅਵੇਸਲਾਪਨ ਸੀਗਾ, ਸਰਕਾਰ ਨੇ ਇੰਨੀ ਚੁੱਪ ਵੱਟੀ ਹੈ, ਤਾਂ ਹੀ ਤਾਂ ਉਹਨੂੰ ਮੇਰੇ ਨਾਲ ਗੱਲ ਕਰਦਾ ਹੈ ਕਿ ਪ੍ਰਧਾਨ ਜੀ ਸਰਕਾਰ ਆਪਣੀ ਗੱਲ ਸੁਣੂ, ਇਹ ਤੇ ਕੁਝ ਕਰੂ। ਯਾਨੀ ਇਹਦੀ ਮੌਤ ਦੀ ਜ਼ਿੰਮੇਵਾਰ ਸਰਕਾਰ ਦੀ ਇਹ ਜਿਹੜੀ ਚੁੱਪੀ ਹੈ, ਸਰਕਾਰ ਦਾ ਜਿਹੜਾ ਕਿਸਾਨਾਂ ਪ੍ਰਤੀ ਬਿਲਕੁਲ ਅਣਗੌਲਿਆ ਕਰ ਲੈਣਾ ਕਿਸਾਨਾਂ ਨੂੰ, ਇਹ ਬਣਦਾ। ਔਰ ਇਹਦੀ ਇਸੇ ਕਰਕੇ ਅਸੀਂ ਸਰਕਾਰ ਤੋਂ ਇਹਦੇ ਪਰਿਵਾਰ ਦੀਆਂ ਇਹਨਾਂ ਮਦਦਾਂ ਦੀ ਮੰਗ ਕਰਦੇ।
ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਇਹ ਕਹਿ ਰਹੀ ਹੈ ਅਸੀਂ ਐਮਐਸਪੀ ਦੇਣ ਜਾ ਰਹੇ ਹਾਂ, ਇਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਵੀ ਇਹ ਵਾਕਈ ਦੇ ਰਿਹਾ ਜਾਂ ਇੱਕ ਇੱਕ ਜੁਮਲਾ ਜਿਵੇਂ ਪਹਿਲਾਂ ਚੱਲਦੇ ਜੁਮਲੇ ਚੱਲ ਰਹੇ ਨੇ?
ਦੇਖੋ, ਐਮਐਸਪੀ ਦੇਣ ਜਾ ਰਹੇ ਹਾਂ ਕਹਿਣਾ ਕੁਝ ਹੋਰ ਚੀਜ਼ ਹੈ। ਐਮਐਸਪੀ ਜਦੋਂ ਆਏਗੀ ਗਰਾਊਂਡ ਤੇ, ਪਹਿਲੀ ਤਾਂ ਗੱਲ ਹੈ ਕਲੀਅਰ ਇਹ ਕਰਨਾ ਚਾਹੀਦਾ ਕਿ ਐਮਐਸਪੀ ਦੇ ਰਹੇ ਹਾਂ ਜਾਂ ਦੇਣ ਜਾ ਰਹੇ ਹਾਂ। ਐਮਐਸਪੀ ਹੈ, ਅਸੀਂ ਮੰਗਦੇ ਕੀ ਹਾਂ? ਅਸੀਂ ਇਹ ਮੰਗਦੇ ਹਾਂ ਕਿ ਜਿਹੜੀ ਐਮਐਸਪੀ ਅਨਾਉਂਸ ਹੁੰਦੀ ਹੈ ਉਸ ਐਮਐਸਪੀ ਦੇ ਉੱਤੇ ਸਾਡੀਆਂ ਫਸਲਾਂ ਦਾ ਵਿਕਣਾ ਯਕੀਨੀ ਬਣੇ। ਉਹ ਯਕੀਨੀ ਤਾਂ ਹੀ ਬਣੇਗਾ ਅਗਰ ਉਹਨਾਂ ਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇਗਾ ਕਿ ਜਿਹੜਾ ਵੀ ਆਦਮੀ ਉਹਦੇ ਤੋਂ ਘੱਟ ਰੇਟ ਦੇ ਉੱਤੇ ਫਸਲ ਖਰੀਦੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਪੰਜਾਬ ਸਰਕਾਰ ਕਹਿੰਦੀ ਹੈ, ਪੰਜਾਬ ਸਰਕਾਰ ਨੇ ਇੱਕ ਵਾਰੀ ਅੱਗੇ ਵੀ ਲਾਰਾ ਦਿੱਤਾ ਸੀ ਦੇਸ਼ ਆਪਣੇ ਸਟੇਟ ਦੇ ਕਿਸਾਨਾਂ ਨੂੰ, ਤਿੰਨ ਫਸਲਾਂ ਦੇ ਉੱਤੇ ਬੋਲੀ ਸੀ ਪੰਜਾਬ ਸਰਕਾਰ। ਇਹ ਕਿਹਾ ਕਿ ਜੀ ਤੁਸੀਂ ਬਾਸਮਤੀ ਦੀ ਕਾਸ਼ਤ ਕਰੋ, ਵੱਧ ਤੋਂ ਵੱਧ ਬਾਸਮਤੀ ਅਸੀਂ ਅਸੀਂ ਜ਼ਿੰਮੇਵਾਰ ਹਾਂ।
ਫਿਰ ਅਗਲੀ ਗੱਲ ਕਹੀ ਕਿ ਤੁਸੀਂ ਮੂੰਗੀ ਲਾਓ, ਮੂੰਗੀ ਦੀ ਖੇਤੀ ਕਰੋ, ਅਸੀਂ ਅਸੀਂ ਖਰੀਦਾਂਗੇ। ਫਿਰ ਇਹਦੇ ਤੋਂ ਅੱਗੇ ਇਹ ਕਿਹਾ ਕਿ ਵੀ ਤੁਸੀਂ ਮੱਕੀ ਬੀਜੋ, ਮੱਕੀ ਵੀ ਅਸੀਂ ਐਮਐਸਪੀ ਤੇ ਖਰੀਦਾਂਗੇ। ਨਾ ਮੂੰਗੀ ਖਰੀਦੀ, ਨਾ ਮੱਕੀ ਖਰੀਦੀ। ਬਾਸਮਤੀ, ਕੁਦਰਤੀ ਬਾਸਮਤੀ ਦਾ ਰੇਟ ਹੈ ਹੁਣ ਐਤਕੀ ਬਾਸਮਤੀ ਦਾ ਰੇਟ ਡਿੱਗਿਆ ਹੋਇਆ ਹੈ। ਸਰਕਾਰ ਤਾਂ ਉਹੀ ਹੈ, ਅੱਜ ਕਿੱਥੇ ਹੈ ਸਰਕਾਰ? ਅੱਜ ਕਿਸਾਨ ਰੁਲ ਰਹੇ ਨੇ। ਕੱਲ੍ਹ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਸੜਕਾਂ ਦੇ ਉੱਤੇ ਆਪਦੀ ਬਾਸਮਤੀ ਖੰਡਾ ਕੇ। ਜੇ ਕਿਸਾਨਾਂ ਨੇ ਆਪਦੇ ਪੁੱਤਾਂ ਵਾਂਗੂ ਪਾਲੀ ਫਸਲ ਖੰਡਾਉਣੀ ਪੈ ਰਹੀ ਹੈ ਤਾਂ ਫਿਰ ਕਿੱਥੇ ਆ ਉਹ ਗੱਲਾਂ ਜਿਹੜੀਆਂ ਉਹ ਕਹਿ ਰਹੇ ਨੇ ਕਿ ਅਸੀਂ ਐਮਐਸਪੀ ਦੇ ਰਹੇ ਹਾਂ? ਉਹਨਾਂ ਕਿਸਾਨਾਂ ਨੂੰ ਕਿਉਂ ਖੰਡਾਉਣੀ ਪੈ ਰਹੀ ਹੈ? ਸੋ ਇਹ ਹਜੇ ਤੱਕ ਸਾਰੀਆਂ ਮਤਲਬ ਖੋਖਲੀਆਂ ਗੱਲਾਂ ਨੇ, ਲੱਗੇਗਾ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਕੀ।
ਇਹ ਇਹ ਸਰਕਾਰ ਇਹ ਆਪਣੇ ਮੁੰਡਾ ਜਿਹੜਾ ਸ਼ਹੀਦ ਹੋਇਆ ਇਹਦੇ ਵਾਸਤੇ ਨਹੀਂ ਸਹਿਮਤੀ ਬਣਦੀ ਤਾਂ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੋਊਗਾ?
ਦੇਖੋ, ਅਸੀਂ ਜਾਮ ਕਰਕੇ ਬੈਠੇ ਹਾਂ। ਅਗਰ ਸਰਕਾਰ ਇਹਦੇ ਤੇ ਇੰਨੀ ਅਵੇਸਲੀ ਹੋਏਗੀ ਔਰ ਇਹਨੂੰ ਇੰਨਾ ਅਣਗੌਲਿਆ ਕਰੇਗੀ ਤਾਂ ਫਿਰ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋਏਗਾ। ਪੰਜਾਬ ਦੀ ਸਾਡੀ ਮੀਟਿੰਗ ਪਰਸੋਂ ਹੋਈ ਹੈ ਰਾਤ ਨੂੰ, ਉਸ ਮੀਟਿੰਗ ਦੇ ਵਿੱਚ ਚਰਚਾ ਹੋ ਗਈ ਇਸ ਵਿਸ਼ੇ ਦੇ ਉੱਤੇ। ਔਰ ਜੇਕਰ ਇਹ ਸਰਕਾਰ ਇੰਨਾ ਮਤਲਬ ਅਣਗੌਲਿਆ ਕਰਦੀ ਹੈ ਇਹਨਾਂ ਗੱਲਾਂ ਨੂੰ ਤਾਂ ਫਿਰ ਅੰਦੋਲਨ ਨੂੰ ਸਮਝ ਲੈ ਸਰਕਾਰ ਤਿਆਰ ਰਹੇ ਕਿ ਇਹ ਅੰਦੋਲਨ ਪੂਰੇ ਪੰਜਾਬ 'ਚ ਹੋਊਗਾ।
ਇਹ ਜਿਹੜੇ ਤੁਹਾਡੇ ਧਰਨੇ ਨੇ ਐਮਐਸਪੀ ਵਾਸਤੇ ਗਰੰਟੀ ਲੈਣ ਵਾਸਤੇ ਨੇ ਵੀ ਸਾਨੂੰ ਐਮਐਸਪੀ ਗਰੰਟੀ ਦਿੱਤੀ ਜਾਵੇ, ਕੀ ਤੁਸੀਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਦੂਜੀਆਂ ਜਥੇਬੰਦੀਆਂ ਨੇ, ਕਿ ਉਹਨਾਂ ਨਾਲ ਸਹਿਮਤੀ ਲਓਗੇ ਵੀ ਤਾਂ ਕਿ ਤਾਂ ਕਿ ਇਸ ਨੂੰ ਇਕਮੁੱਠ ਹੋ ਕੇ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ?
ਦੇਖੋ, ਸਹਿਮਤੀ ਦੀ ਲੋੜ ਹੁੰਦੀ ਹੈ, ਜਿਨ੍ਹਾਂ ਨੂੰ ਲੋੜ ਹੈ ਉਹ ਸਾਰੇ ਸਹਿਮਤ ਨੇ। ਅੰਦੋਲਨ ਦੇ ਅੰਦਰ ਤੁਸੀਂ ਦੇਖਿਆ ਜਦੋਂ ਅੰਦੋਲਨ ਸ਼ੁਰੂ ਹੋਇਆ ਕਿਸੇ ਦੇ ਕਿਸਾਨ ਨੇ ਪਰਵਾਹ ਨਹੀਂ ਕੀਤੀ ਕਿ ਮੈਂ ਕਿਹੜੀ ਜਥੇਬੰਦੀ 'ਚ ਹਾਂ। ਲੋਕ ਬੇਪਰਵਾਹ ਹੋ ਕੇ ਜਥੇਬੰਦੀਆਂ ਦੇ ਝੰਡੇ ਸਿੱਟ ਸਿੱਟ ਕੇ ਮਤਲਬ ਆ ਕੇ ਮੋਰਚੇ ਦੇ ਵਿੱਚ ਬਹਿ ਗਏ। ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦੀ ਲੜਾਈ ਲੜ ਰਹੇ ਹਾਂ। ਤੇ ਜੇ ਕਿਸੇ ਧਿਰ ਦੀ ਹੁਣ ਸਾਡੀ ਮੰਗ ਦੇ ਵਿੱਚ ਇਹ ਮੰਗ ਹੈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ ਤੇ ਕਿਸਾਨ ਦੀ ਕਰਜ਼ ਮੁਕਤੀ ਹੋਵੇ। ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਲੋਕਾਂ ਦੀ ਵਿਚਾਰਧਾਰਾ ਕਹਿੰਦੀ ਹੈ ਵੀ ਕਰਜ਼ਾ ਮਾਫ ਹੋਣਾ ਹੀ ਨਹੀਂ ਚਾਹੀਦਾ, ਉਹ ਕਿਉਂ ਆਉਣਗੇ ਜੀ ਸਾਡੇ ਵਿੱਚ? ਹਾਂ, ਲੋਕ ਚਾਹੁੰਦੇ ਨੇ, ਲੋਕ ਆ ਰਹੇ ਨੇ, ਲੋਕਾਂ ਦੇ ਬਲ ਦੇ ਉੱਤੇ ਮੋਰਚਾ ਚੱਲ ਰਿਹਾ ਹੈ। ਜਿੰਨੀ ਵਾਰੀ ਇਕੱਠ ਕਰਦੇ ਹਾਂ ਅਸੀਂ ਕਾਲ ਦਿੰਦੇ ਹਾਂ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਆਪਾਂ ਕਾਲ ਦਿੱਤੀ ਕਿ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕਰਨਾ ਹੈ, ਰਿਕਾਰਡ ਤੋੜ ਦਿੱਤਾ ਲੋਕਾਂ ਨੇ ਟਰੈਕਟਰ ਮਾਰਚ ਕਰਨ ਵਾਲਾ ਵੀ। ਫਿਰ ਅਸੀਂ ਕਾਲ ਦਿੱਤੀ ਕਿ ਇਕੱਤੀ ਅਗਸਤ ਨੂੰ ਪੰਜਾਬ ਤੇ ਮੋਰਚਾ ਚ ਆਉਣਾ ਹੈ। ਦੋਨਾਂ ਮੋਰਚਿਆਂ ਦੇ ਵਿੱਚ ਲੋਕਾਂ ਨੇ ਮਤਲਬ ਤਾਂਤਾ ਟੁੱਟ ਗਿਆ, ਇੰਨੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ, ਜਗ੍ਹਾ ਨਹੀਂ ਮਿਲੀ ਲੋਕਾਂ ਨੂੰ, ਅੰਨ ਪਾਣੀ ਨਹੀਂ ਪੂਰਾ ਆ ਸਕਿਆ ਲੋਕਾਂ ਨੂੰ। ਫਿਰ ਇੱਕ ਕਾਲ ਦਿੱਤੀ ਕਿ ਆਪਾਂ ਜੀਂਦ ਦੇ ਇਲਾਕੇ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਨੀ ਹੈ ਔਰ ਪੰਜਾਬ ਤੋਂ ਲਗਭਗ ਦੋ ਸੌ ਦੇ ਕਰੀਬ ਬੱਸਾਂ ਪੰਜਾਬ ਚੋਂ ਭਰ ਕੇ ਗਈਆਂ ਔਰ ਉਹ ਉਹ ਹਰਿਆਣਾ ਗਵਰਨਮੈਂਟ ਦੇ ਰੋਕਾਂ ਲਾਉਣ ਦੇ ਬਾਵਜੂਦ ਵੀ ਲੋਕ ਗਏ ਨੇ। ਇਹਦਾ ਮਤਲਬ ਅੰਦੋਲਨ ਕਰਨ ਵਾਲੇ ਲੋਕ ਲੜ ਰਹੇ ਨੇ, ਉਹ ਅੱਜ ਵੀ ਹੈਗੇ ਨੇ, ਉਹ ਲੜਨਗੇ, ਇਹਦੀ ਕੋਈ ਗੱਲ ਨਹੀਂ ਹੈ। ਅੰਦੋਲਨ ਲੋਕਾਂ ਦਾ ਹੈ, ਕਿਸੇ ਜਥੇਬੰਦੀ ਦਾ ਨਹੀਂ ਹੁੰਦਾ ਜਾਂ ਮੇਰਾ ਨਹੀਂ ਹੁੰਦਾ। ਉਹ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹ ਲੜ ਰਹੇ ਨੇ, ਮੈਦਾਨ 'ਚ ਆ ਰਹੇ ਨੇ। ਧੰਨਵਾਦ।